ਸਤਿ ਸ਼੍ਰੀ ਅਕਾਲ ਭਾਈ।
ਉਹ ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਜੀ? ਤੁਹਾਡਾ ਧੰਨਵਾਦ ਜੀ।
ਆ ਜਾਓ ਅੰਦਰ ਆ ਜਾਓ ਸ਼ਾਰਟ।
ਦਰਸ਼ਨ ਦਿੱਤੇ ਅੱਜ, ਅਸੀਂ ਭਾਗਾਂ ਵਾਲੇ ਆ ਜੀ। ਆਓ ਜੀ, ਆਓ ਜੀ।
ਇੱਥੋਂ ਇੱਥੋਂ ਕਰ ਲਈ। ਰਹੇ ਹੋ ਇੰਡੀਅਨ ਟੀਵੀ ਨਿਊਜ਼, ਮੈਂ ਤੀਰ ਸਿੰਘ। ਅੱਜ ਅਸੀਂ ਉਹ ਮਹਾਨ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਵਿੱਚ, ਰੂਪ ਸਿੰਘ ਸੰਧੂ। ਗੱਲਬਾਤ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਤੀਰਥ ਸਿੰਘ ਜੀ, ਕੀ ਹਾਲ ਹੈ ਜੀ?
ਬਸ ਵਧੀਆ, ਹੋਰ ਸਿਹਤਾਂ ਠੀਕ ਨੇ?
ਬਹੁਤ ਵਧੀਆ ਜੀ, ਚੜ੍ਹਦੀ ਕਲਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਗ੍ਰਹਿ ਵਿਖੇ ਆਏ ਹੋ।
ਅਹ ਸੰਧੂ ਸਾਹਿਬ, ਗੱਲ ਕਰੀਏ ਜ਼ਿੰਦਗੀ ਦੀ।
ਹਾਂਜੀ।
ਅਹ ਕੀ ਪਹਿਲਾਂ ਤੁਸੀਂ ਪੱਤਰਕਾਰ ਰਹੇ ਹੋ, ਪੱਤਰਕਾਰ ਸੁਭਾਅ ਹੈ, ਤੇ ਅ, ਹੁਣ ਤੁਸੀਂ ਅਮਰੀਕਾ ਦੀ ਧਰਤੀ ਤੇ ਯੂ ਐਸ ਵਿੱਚ ਰਹਿ ਰਹੇ ਹੋ, ਤਾਂ ਪੰਜਾਬ ਦੇ ਵਿੱਚੋਂ ਤੁਸੀਂ ਕਦੋਂ ਗਏ ਸੀ ਬਾਹਰ?
ਮੈਂ ਜੀ ਸੰਨ ਦੋ ਹਜ਼ਾਰ ਨੌ ਚ ਗਿਆ ਸੀਗਾ। ਜਾ ਕੇ ਬੜੀ ਸਟਰਗਲ ਕੀਤੀ ਉੱਥੇ। ਉਸ ਟਾਈਮ ਹਾਲਾਤ ਵੀ ਬਹੁਤ ਵਧੀਆ ਸੀ। ਹੁਣ ਦੇ ਤੇ ਪੁਰਾਣੇ ਹਾਲਾਤਾਂ ਦੇ ਵਿੱਚ ਬਹੁਤ ਫਰਕ ਆ ਉੱਥੇ ਯੂ ਐਸ ਏ ਵੀ। ਮਤਲਬ ਕਿ ਕਰੀਬ ਕਰੀਬ ਸੰਨ ਦੋ ਹਜ਼ਾਰ ਇੱਕ ਤੋਂ ਪੱਤਰਕਾਰੀ ਦੇ ਖੇਤਰ 'ਚ ਆਇਆ ਸੀ। ਆਪਣੀ ਪੱਤਰਕਾਰੀ ਇਮਾਨਦਾਰੀ, ਨਿਡਰਤਾ, ਨਿਰਪੱਖ ਪੱਤਰਕਾਰੀ ਕੀਤੀ ਆ। ਯੂ ਐਸ ਏ, ਫਿਰ ਯੂ ਐਸ ਏ ਚਲੇ ਗਏ। ਉਸ ਤੋਂ ਬਾਅਦ ਫਿਰ ਹੁਣ ਜਦੋਂ ਆਈਦਾ ਉਦੋਂ ਵੀ ਕਰੀਦੀ ਹੈ ਸੇਵਾ ਪੱਤਰਕਾਰੀ ਰਾਹੀਂ ਸਮਾਜ ਦੀ।
ਤੇ ਗੱਲ ਕਰਦੇ ਆ ਵੀ ਅਹ, ਜਦੋਂ ਗੱਲ ਕਰਦੇ ਵੀ ਅਹ, ਤੁਹਾਡੇ ਸਮੇਂ ਦੇ ਵਿੱਚ ਤੁਸੀਂ ਅਹ, ਦੋ ਹਜ਼ਾਰ ਇੱਕ ਦੀ ਗੱਲ ਕਰਦੇ ਆ, ਉਦੋਂ ਪੱਤਰਕਾਰੀ ਤੇ ਹੁਣ ਪੱਤਰਕਾਰੀ ਦੇ ਵਿੱਚ ਕੀ ਫ- ਅਹ, ਫਰਕ ਲੱਗਦਾ ਤੁਹਾਨੂੰ?
ਬਹੁਤ ਫਰਕ ਆ ਜੀ। ਉਸ ਟਾਈਮ ਦੀ ਪੱਤਰਕਾਰੀ ਸਮਾਜ ਸੇਵਾ ਦੇ ਤੌਰ 'ਤੇ ਜ਼ਿਆਦਾਤਰ ਹੁੰਦੀ ਸੀ ਤੇ ਹੁਣ ਦੀ ਪੱਤਰਕਾਰੀ ਹੈ ਜਿਹੜੀ ਇੱਕ ਧੰਦਾ ਬਣ ਕੇ ਤੇ ਮਤਲਬ ਇਹ ਰਹਿ ਗਈ ਆ। ਬਲੈਕ ਤੇ ਮਤਲਬ ਕਿ ਜ- ਪੱਤਰਕਾਰਾਂ ਦੀ ਮਾਰ ਵੀ ਹੋ ਚੁੱਕੀ ਆ। ਤੇ ਮਤਲਬ ਉਸ ਟਾਈਮ ਦੀ ਜਿਹੜੀ ਪੱਤਰਕਾਰੀ ਸੀ, ਮਤਲਬ ਵੱਡੇ ਵੱਡੇ ਅਫਸਰ ਜਿਹੜੇ ਆ ਸੀ ਉਸ ਟਾਈਮ ਦੀ ਪੱਤਰਕਾਰੀ ਤੋਂ। ਤੇ ਬਾਕੀ ਜਿਹੜਾ ਹੁਣ ਮੈਂ ਤਾਂ ਦੇਖਣ ਚ ਆਇਆ ਕਿ ਪੱਤਰਕਾਰੀ ਬਲੈਕਮੇਲਿੰਗ ਦੀ ਵੀ ਹੈ, ਉਸ ਪੱਤਰਕਾਰੀ ਹੁਣ ਸਿਆਸਤ ਦੇ ਭੇਂਟ ਵੀ ਚੜ੍ਹ ਚੁੱਕੀ ਹੈ, ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਹੋ ਚੁੱਕੀ ਹੈ। ਪਰ ਉਸ ਟਾਈਮ ਜਿਹੜਾ ਸੀ ਮਤਲਬ ਇਹ ਗੱਲ ਨਹੀਂ ਸੀ, ਜੋ ਸੱਚ ਸੀ ਉਹ ਲੋਕਾਂ ਦੇ ਸਾਹਮਣੇ ਰੱਖਿਆ ਜਾਂਦਾ ਸੀ, ਲੋਕਾਂ ਦੇ ਸਾਹਮਣੇ ਪਰੋਸਿਆ ਜਾਂਦਾ ਸੀ।
ਤਾਂ ਜੇ ਗੱਲ ਕਰੀਏ ਸਿਆਸਤ ਦੀ ਤੇ ਅਹ, ਅਹ, ਬਾਹਰਲੇ ਦੇਸ਼ਾਂ ਵਿੱਚ ਵੀ ਇਦਾਂ ਹੀ ਸਿਆਸਤ ਚੱਲਦੀ, ਜਿਵੇਂ ਅੱਜ ਪੰਜਾਹ ਪੰਜਾਹ ਸੌ ਸੌ ਗੱਡੀਆਂ ਹੁੰਦੀਆਂ ਕਾਫਲੇ ਦੇ ਵਿੱਚ ਅੱਗੇ ਪਿੱਛੇ?
ਨਹੀਂ ਜੀ, ਇਸ ਇੱਥੋਂ ਦਾ ਬਸ ਇੱਥੋਂ ਦੀ ਸਿਆਸਤ ਤੇ ਬਾਹਰ ਦੀ ਸਿਆਸਤ ਦੇ ਵਿੱਚ ਮੇਰਾ ਖਿਆਲ ਲੱਖਾਂ ਕੋਹਾਂ ਦਾ ਫਰਕ ਹੈ ਜੀ।
ਕਿਵੇਂ ਕਿਵੇਂ?
ਇਹ ਹੈ ਜੀ, ਮਤਲਬ ਉੱਥੇ ਕੋਈ ਰੌਲਾ, ਕੋਈ ਬੈਨਰ ਵਗੈਰਾ ਨਹੀਂ, ਕੋਈ ਝੰਡੇ ਵਗੈਰਾ ਨਹੀਂ। ਸ਼ਾਂਤੀ ਦੇ ਨਾਲ ਇੱਕ ਮਹੀਨਾ ਲੋਕਾਂ ਨੂੰ ਦਿੱਤਾ ਜਾਂਦਾ ਹੈ ਵੋਟਾਂ ਪਾਉਣ ਲਈ, ਚਾਹੇ ਲੋਕ ਪੋਲਿੰਗ ਬੂਥ ਤੇ ਜਾ ਕੇ ਪਾ ਦੇਣ, ਚਾਹੇ ਡਾਕ ਰਾਹੀਂ ਮੇਲ ਰਾਹੀਂ ਭੇਜ ਦੇਣ। ਕੋਈ ਉੱਥੇ ਰੌਲਾ ਗੌਲਾ ਨਹੀਂ, ਕੋਈ ਉੱਥੇ ਸ਼ਰਾਬ ਜਾਂ ਨਸ਼ਿਆਂ ਦੀ ਵਰਤੋਂ ਨਹੀਂ ਕੀਤੀ ਜਾਂਦੀ ਵੋਟਾਂ ਦੇ ਵਿੱਚ। ਇਸ ਕਰਕੇ ਜਿਹੜੀ ਬਾਹਰ ਦੀ ਸਿਆਸਤ, ਬਾਕੀ ਪ੍ਰਸ਼ਾਸਨ ਦੇ ਵਿੱਚ ਸਿਆਸਤ ਦੀ ਮਤਲਬ ਕੋਈ ਦਖਲਅੰਦਾਜ਼ੀ ਨਹੀਂ।
ਤਾਂ ਪ੍ਰਸ਼ਾਸਨ ਦੀ ਗੱਲ ਕੀਤੀ ਹੈ ਤੁਸੀਂ ਵੀ ਜਿਵੇਂ ਪ੍ਰਸ਼ਾਸਨ ਗੱਲ ਕਰੀਏ, ਅ, ਇੰਡੀਆ ਦਾ ਪ੍ਰਸ਼ਾਸਨ, ਪੰਜਾਬ ਦਾ ਪ੍ਰਸ਼ਾਸਨ ਤੇ ਅ, ਬਾਹਰ ਦੇ ਪ੍ਰਸ਼ਾਸਨ ਦਾ ਕੀ ਫਰਕ ਹੈ?
ਹਾਂਜੀ, ਫਰਕ ਇਹੀ ਆ ਜੀ, ਇਹ ਜਿਹੜਾ ਪ੍ਰਸ਼ਾਸਨ ਹੈ ਇਹ ਸਰਕਾਰ ਦੇ ਮਤਲਬ ਕਹਿਣ ਦੇ ਮੁਤਾਬਕ ਹੀ ਚੱਲਦਾ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਚੱਲਦਾ। ਪਰ ਜਿਹੜਾ ਬਾਹਰ ਦਾ ਪ੍ਰਸ਼ਾਸਨ ਆ ਉਹ ਕਾਨੂੰਨ ਮੁਤਾਬਕ ਚੱਲਦਾ ਜੀ। ਇਹਦੇ ਵਾ ਕਰਕੇ ਇਹਨਾਂ ਦੇ ਵਿੱਚ ਬਹੁਤ ਵੱਡਾ ਉੱਥੇ ਇਨਸਾਫ ਮਿਲਦਾ ਜੀ। ਇਹ ਨਹੀਂ ਤਾਂ ਹੀ ਤਾਂ ਮਤਲਬ ਕਿ ਜਿਹੜੇ ਆਪਣਾ ਸਮਾਜ ਆ ਜਿਹੜਾ ਕਿ ਬਾਹਰ ਵੱਲ ਨੂੰ ਜਾ ਰਿਹਾ ਕਿ ਚਲੋ ਕਾਨੂੰਨ ਦਾ ਰਾਜ ਤਾਂ ਹੈ। ਇਸ ਕਰਕੇ ਮਤਲਬ ਕਿ ਇੱਥੇ ਤਾਂ ਹਨੇਰਗਰਦੀ ਆਪਾਂ ਇੱਥੇ ਕਹਿ ਸਕਦੇ ਹਾਂ ਜੀ, ਤਕੜੇ ਦਾ ਸੱਤੀ ਵੀਹ ਸੌ ਕਹਿ ਸਕਦੇ ਹਾਂ।
ਤੇ ਗੱਲ ਗੱਲ ਅਹ, ਨਸ਼ਿਆਂ ਦੀ, ਜਿਵੇਂ ਪੰਜਾਬ ਸਰਕਾਰ ਕਹਿੰਦੀ ਆ ਵੀ ਅਸੀਂ ਤਾਂ ਜੀ ਨਸ਼ੇ ਖਤਮ ਕਰਤੇ ਆ, ਕੀ ਅਹ, ਬਾਹਰਲੇ ਦੇਸ਼ਾਂ ਵਿੱਚ ਵੀ ਇਦਾਂ ਹੀ ਨਸ਼ਾ ਵਾ?
ਹਾਂਜੀ, ਸਿਰਫ ਇਹੀ ਆ ਕਿ ਉੱਥੇ ਮੀਡੀਆ ਜ਼ਿਆਦਾ ਨਹੀਂ ਹੈ ਤੇ ਜ਼ਿਆਦਾ ਦਖਲਅੰਦਾਜ਼ੀ ਨਹੀਂ ਕਰਦਾ। ਨਸ਼ਾ ਉੱਥੇ ਬਹੁਤ ਆ ਜੀ, ਪੰਜਾਬ ਦੇ ਮੁਕਾਬਲੇ ਉੱਥੇ ਕਾਫੀ ਗੁਣਾ ਵੱਧ ਨਸ਼ਾ। ਪਰ ਕਿਉਂਕਿ ਉੱਥੇ ਇੱਕ ਦੂਜੇ ਦੀ ਜਾਣ ਪਛਾਣ ਹੈ ਨਹੀਂ, ਪਤਾ ਨਹੀਂ ਲੱਗਦਾ ਕਿ ਕੌਣ ਨਸ਼ਾ ਖਾ ਕੇ ਮਰ ਗਿਆ, ਕੌਣ ਮਤਲਬ ਕਿ ਡਿੱਗਿਆ ਪਿਆ। ਇੱਥੇ ਜੇ ਆਪਣੇ ਇੱਕ ਸ਼ਹਿਰ ਦੇ ਵਿੱਚ ਕੋਈ ਮੌਤ ਹੋ ਜਾਂਦੀ ਹੈ ਨਸ਼ੇ ਦੇ ਨਾਲ, ਤਾਂ ਸਾਰੇ ਪੰਜਾਬ ਮੀਡੀਏ ਮਤਲਬ ਵੀ ਉਹ ਫੈਲ ਜਾਂਦਾ ਉਹ ਮੀਡੀਆ ਰਾਹੀਂ।
ਤਾਂ ਗੱਲ ਕਰੀਏ ਵੀ ਲੋਕ ਕੀ ਕਹਿੰਦੇ, ਅਹ, ਸਿਆਸਤਦਾਨ ਕਹਿੰਦੇ ਨੇ ਵੀ ਅਸੀਂ ਤਾਂ ਪੰਜਾਬ ਦੀ ਸੇਵਾ ਕਰ ਰਹੇ ਹਾਂ, ਤਾਂ ਜਦੋਂ ਮੁਸੀਬਤ ਆਉਂਦੀ ਹੈ ਤਾਂ ਉਦੋਂ ਬਾਹਰ ਨੂੰ ਭੱਜ ਜਾਂਦੇ ਆ, ਕੀ ਲੱਗਦਾ?
ਨਹੀਂ, ਸੇਵਾ ਤਾਂ ਇੱਕ ਨਾਅਰਾ ਹੀ ਆ ਜੀ ਦੇ ਰਹੇ ਆ ਇਹ। ਸਿਆਸਤ ਪਹਿਲਾਂ ਹੁੰਦੀ ਸੀ ਸੇਵਾ ਵਾਲੀ। ਪੁਰਾਣੇ ਸਮਿਆਂ 'ਚ ਜਦੋਂ ਜਗਦੇਵ ਸਿੰਘ ਤਲਵੰਡੀ ਹੁੰਦੇ ਸੀ, ਉਹਨਾਂ ਦੀ ਵਾਈ- ਮਤਲਬ ਕਿ ਉਦੋਂ ਸੀਮੈਂਟ ਦੀ ਕਮੀ ਹੋ ਗਈ ਸੀ। ਉਹਦੀ ਵਾਈਫ ਨੇ ਮਤਲਬ ਲਾਈਨ 'ਚ ਲੱਗ ਕੇ ਸੀਮੈਂਟ ਆਪ ਲਿਆ ਸੀ। ਅਫਸਰ ਕੇ ਅਫਸਰ ਕਹਿਣ ਲੱਗਾ ਕਿ ਤੁਸੀਂ ਵੀ ਤੁਸੀਂ ਕਿਉਂ ਮਾਤਾ ਜੀ, ਮਤਲਬ ਕਿ ਉਹ ਕਹਿੰਦੀ ਨਹੀਂ, ਮੈਂ ਕਾਨੂੰਨ ਨੂੰ ਮੰਨਦੀ ਹਾਂ। ਤੇ ਹੁਣ ਦੀ ਸਿਆਸਤ ਜਿਹੜੀ ਹੈ ਬਹੁਤ ਗੰਧਲੀ ਹੋ ਚੁੱਕੀ ਆ, ਇਹ ਇੱਕ ਧੰਦਾ ਬਣ ਚੁੱਕੀ ਆ, ਇਹ ਸੇਵਾ ਨਹੀਂ, ਇਹ ਇੱਕ ਵਪਾਰ ਬਣ ਚੁੱਕੀ ਆ।
ਤਾਂ ਤਲਵੰਡੀ ਉਹ ਕਿਸ ਅਹੁਦੇ ਤੇ ਸੀ?
ਉਹ ਸ਼ਾਇਦ ਹੁਣ ਮੈਨੂੰ ਯਾਦ ਨਹੀਂ, ਉਸ ਟਾਈਮ ਮਿਨਿਸਟਰ ਸੀਗੇ ਜੀ ਪੰਜਾਬ ਦੇ।
ਇੱਕ ਮਿਨਿਸਟਰ ਦੀ ਘਰ ਵਾਲੀ ਲਾਈਨ 'ਚ ਲੱਗ ਕੇ ਸੀਮੈਂਟ ਲੈਂਦੀ।
ਜੀ, ਅਸਲੀਅਤ ਆ ਜੀ, ਅਸਲੀਅਤ ਆ ਬਿਲਕੁਲ, ਕੋਈ ਇਹਦੇ ਵਿੱਚ ਝੂਠ ਵਾਲੀ ਗੱਲ ਨਹੀਂ। ਮਤਲਬ ਉਹ ਜੇ ਉਸ ਟਾਈਮ ਜਿਹੜਾ ਉਹ ਸਮਾਂ ਬਹੁਤ ਚੰਗਾ ਸੀਗਾ ਜੀ। ਉਸ ਟਾਈਮ ਉਹ ਨਹੀਂ ਮਤਲਬ ਕਿ ਵੀ ਆਪ- ਆਪਣੇ ਆਪ ਨੂੰ ਵੀ ਮੈਂ ਐਡੇ ਉੱਚੇ ਅਹੁਦੇ ਤੇ ਹਾਂ ਜਾਂ ਉਹ ਨਹੀਂ ਦੇਖਿਆ ਜਾਂਦਾ ਸੀ। ਲੋਕਾਂ ਨੂੰ ਮਤਲਬ ਗਿਣਿਆ ਜਾਂਦਾ ਸੀ ਵੀ ਇਹਨਾਂ ਦੇ ਬਖਸ਼ੇ ਹੋਏ ਅਹੁਦੇ ਦੇ ਵਿੱਚ ਵੀ ਮੈਨੂੰ ਹੁਣ ਸੁਣਨ ਚ ਆਇਆ ਕਿ ਨਸ਼ੇ ਥੋੜੇ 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 ਹੈ। ਬਾਕੀ ਜਿਹੜੀ ਆ ਇਹਦੇ ਵਿੱਚ ਮੈਂ ਸੁਣਿਆ ਹੈ ਕਿ ਗੈਂਗਸਟਰਾਂ ਦਾ ਵੀ ਇਹਦੇ ਵਿੱਚ ਬੋਲਬਾਲਾ ਹੈ।
ਅਹ ਕੀ ਲੱਗਦਾ ਕਿ ਅਹ, ਅਹ, ਆਉਣ ਵਾਲਾ ਉਹ ਥੋੜਾ ਸਮਾਂ ਹੀ ਆ ਵੀ ਕਬੱਡੀ ਜਿਹੜੀ ਬੰਦ ਹੋ ਜੂਗੀ?
ਹਾਂਜੀ, ਹੋਊਗੀ ਜੀ। ਮਤਲਬ ਹੁਣ ਕਿੰਨੇ ਗਾਡਰ ਵਰਗੇ ਨੌਜਵਾਨ ਜਿਹੜੇ ਸੀ ਕਬੱਡੀ ਦੇ ਖੇਤਰ ਵਿੱਚ, ਜਿਨ੍ਹਾਂ ਨੇ ਅੰਤਰਰਾਸ਼ਟਰੀ ਤੌਰ ਤੇ ਮੱਲਾਂ ਮਾਰੀਆਂ ਸੀ, ਉਹ ਵਿਚਾਰੇ ਗੋਲੀਆਂ ਨਾਲ ਮਾਰ ਦਿੱਤੇ ਗਏ ਆ। ਇਹ ਬਹੁਤ ਘਟੀਆ ਵਰਤਾਰਾ ਜੀ। ਤੇ ਮਤਲਬ ਇਹ ਜਿਹੜੇ ਆ ਬੱਦਲ ਜਿਹੜੇ ਆ ਮੰਡਰਾ ਰਹੇ ਆ ਕਬੱਡੀ ਦੇ ਖਤਮ ਹੋਣ ਦੇ।
ਤਾਂ ਸਰਕਾਰ ਕਹਿੰਦੀ ਇਹ ਗੈਂਗਸਟਰ ਖਤਮ ਕਰ ਦੇਣੇ ਆ, ਕੀ ਲੱਗਦਾ?
ਇਹ ਤਾਂ ਗੱਲਾਂ ਹੀ ਆ ਜੀ, ਸਰਕਾਰ ਚਾਹਵੇ ਤਾਂ ਦਿਹਾੜੀ ਵਿੱਚ ਬੰਦ ਕਰ ਸਕਦੀ ਆ, ਪਰ ਮੇਰਾ ਖਿਆਲ ਆ ਵੀ ਕਹਿਣ ਦੇ ਕੁਝ ਹੋਰ ਆ, ਵਿਖਾਉਣ ਦੇ ਕੁਝ ਹੋਰ ਆ।
ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਬਾਹਰਲੇ ਦੇਸ਼ਾਂ ਵਿੱਚ।
ਇਹ ਜੀ ਸ਼ਰੇਆਮ ਆ ਜੀ, ਸ਼ਰੇਆਮ, ਮਤਲਬ ਕਿ ਗੈਂਗਸਟਰ ਵੀ ਸ਼ਰੇਆਮ ਆ ਉੱਥੇ। ਹੁਣ ਕੈਨੇਡਾ ਦੇ ਵਿੱਚ ਹੀ ਤੁਸੀਂ ਦੇਖੋ ਕਿ ਕਰੀਬ ਕਰੀਬ ਹਰ ਹਫ਼ਤੇ ਇੱਕ ਜਾਂ ਦੋ ਕਤਲ ਹੁੰਦੇ ਆ, ਫਿਰੌਤੀਆਂ ਦੀਆਂ ਵਾਰਦਾਤਾਂ ਹੁੰਦੀਆਂ। ਤੇ ਉੱਥੇ ਵੀ ਹੁਣ ਅੱਗੇ ਸੁਣਿਆ ਜਾਂਦਾ ਹੈ ਕਿ ਸੇਫ ਆ, ਵਿਦੇਸ਼ਾਂ ਦੇ ਵਿੱਚ ਜ਼ਿੰਦਗੀ ਸੇਫ ਆ, ਪਰ ਹੁਣ ਉੱਥੇ ਵੀ ਜ਼ਿੰਦਗੀ ਨੂੰ ਸੇਫ ਨਹੀਂ ਮੰਨਿਆ।
ਬਜ਼ੁਰਗਾਂ ਦੇ ਨਾਲ ਪਿੰਡ ਦੇ ਵਿੱਚ ਵਿਚਰਨਾ ਹਨ, ਇਹ ਬਾਹਰ ਤਾਂ ਨਹੀਂ ਇੰਨਾ ਕੋਈ ਦਿਸਦਾ?
ਨਹੀਂ ਜੀ, ਇੰਨਾ ਬਾਹਰ ਟਾਈਮ ਕਿੱਥੇ। ਹੁਣ ਇਹ ਵੇਖੋ, ਹੁਣ ਬ੍ਰਦਰ ਆ, ਮਾਮਾ ਜੀ ਆ, ਇਹ ਮੇਰੇ ਪੁਰਾਣੇ ਮਿੱਤਰ ਆ, ਤੇ ਬੜੀ ਖੁਸ਼ੀ ਇਹਨਾਂ ਨੂੰ ਮਿਲ ਕੇ ਹੁੰਦੀ ਹੈ। ਬਾਹਰ ਨਹੀਂ ਜੀ, ਬਾਹਰ ਦਾ ਉਹ ਕੈਦ ਵਾਲੀ ਗੱਲ ਆ ਜੀ ਬਸ।
ਆ ਕਿਵੇਂ ਤੁਸੀਂ ਗੱਲ ਸੁਣਾ ਰਹੇ ਸੀ ਇੱਕ?
ਦੇਖੋ ਜੀ, ਜਿਹੜਾ ਅੱਜ ਕੱਲ੍ਹ ਮਾਹੌਲ ਹੋ ਗਿਆ ਨਾ, ਬੱਚਿਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਭੂਆ ਫੂਫੀਆਂ ਹੈ ਜਾਂ ਕੌਣ ਹੈ। ਅਸੀਂ ਤਾਂ ਇੱਥੋਂ ਤੱਕ ਹੋਏ ਖੜੇ ਹਾਂ ਵੀ ਜਿਹੜੇ ਪਰਿਵਾਰ ਹਨ ਉਹ ਵੀ ਟੁੱਟ ਰਹੇ ਨੇ ਆਪੇ ਦੀ, ਲੈਣ ਦੇਣ ਖਤਮ ਹੋਈ ਜਾਂਦਾ ਲੋਕਾਂ ਦਾ।
ਅੱਗੇ
ਕੋਈ ਕਿਸੇ ਨੂੰ ਬੁਲਾ ਕੇ ਖੁਸ਼ ਨਹੀਂ। ਜਿਹੜਾ ਪੁਰਾਣਾ ਮਾਹੌਲ ਸੀ, ਸਾਡੇ ਬਜ਼ੁਰਗ ਸੀ, ਬੇਸ਼ੱਕ ਉਹ ਬੋਲਦੇ ਚੱਲਦੇ ਵੀ ਸੀ, ਪਰ ਉਹ ਆਪਸ ਦੀ ਨਾ ਇਹ ਨਹੀਂ ਸੀ ਹੁੰਦਾ ਵੀ ਉਹ ਮੁੜ ਕੇ ਪਿਆਰ ਕਰਦੇ ਸੀ।
ਹਾਂ, ਤੁਸੀਂ ਮਿੱਤਰ ਹੋ, ਕੋਈ ਪੁਰਾਣੀ ਗੱਲ ਏਦਾਂ ਦੀ?
ਇਹ ਬ੍ਰਦਰ, ਇਹ ਮੇਰਾ ਬ੍ਰਦਰ ਹੈ ਜੀ।
ਬ੍ਰਦਰ ਆ, ਕੋਈ ਪੁਰਾਣੀ ਗੱਲ ਇਹਨਾਂ ਦੀ ਕੋਈ ਅਹ, ਬਚਪਨ ਵਾਲੀ ਯਾਦ ਆ ਤੁਹਾਨੂੰ?
ਹਾਂ, ਪੁਰਾਣੀ ਗੱਲ ਇਹੋ ਜੀ ਅੱਗੇ ਪਿਆਰ ਹੁੰਦਾ ਸੀ।
ਜੀ।
ਹੁਣ ਮੋਬਾਈਲ ਜਿਹੜਾ ਮਤਲਬ ਇਹਨੇ ਬੱਚਿਆਂ ਦਾ ਪਿਆਰ ਵੀ ਗਵਾਤਾ, ਮਾਂ ਪਿਓ ਦਾ ਵੀ ਗਵਾਤਾ। ਮੋਬਾਈਲ ਵੇਖ ਕੇ ਬੈਠੇ ਰਹਿੰਦੇ ਫੋਨ, ਕੋਈ ਆਵਾਜ਼ ਨਹੀਂ ਦਿੰਦਾ ਜਵਾਕ। ਇਹ ਮਤਲਬ ਨਸ਼ਾ ਹੀ ਹੋ ਗਿਆ ਜੀ ਇੱਕ, ਮਤਲਬ ਜਿੰਨੇ
ਰਿਸ਼- ਰਿਸ਼ਤੇ ਦੂਰ ਹੁੰਦੇ ਜਾਂਦੇ ਆ।
ਨਾਲ ਰਿਸ਼ਤੇ ਦੂਰ ਹੁੰਦੇ ਜਾਂਦੇ ਜੀ।
ਫੋਨਾਂ ਨੇ ਕਰਤੇ ਹਨਾ।
ਆ ਫੋਨਾਂ ਨੇ ਤੇ ਨਾਲੇ ਬੋਝ ਪੈਂਦਾ ਕਰਜ਼ੇ ਦਾ, ਜੋ ਕਰਜ਼ਾ ਜਿਹੜਾ ਇਹਨਾਂ ਚੀਜ਼ਾਂ ਸਦਕਾ ਹੀ ਚੜਿਆ ਆਪਣਾ।
ਇਹ ਮਿੱਤਰ ਤੁਹਾਡੇ ਪੁਰਾਣੇ ਪਰ ਪੁਰਾਣੇ ਪੁਰਾਣੇ ਮਿੱਤਰ ਆ, ਕੋਈ ਇਹੋ ਜਿਹੀ ਗੱਲ ਯਾਦ ਹੋਵੇ ਕਿ ਕੋਈ ਇਹੋ ਜਿਹੀ ਸ਼ਰਾਰਤ ਵੀ ਕਦੇ ਇਕੱਠਿਆਂ ਨੇ ਕੀਤੀ, ਕਦੇ ਭੁੱਲ ਨਾ ਸਕੋ?
ਬਸ ਛੋਟਾ ਜਿਹਾ ਸ਼ੋਰਟ ਜਿਹਾ ਬਸ ਸ਼ੋਰਟ।
ਸਾਡਾ ਜੀ ਇਹਨਾਂ ਨੇ ਜੀ ਬਹੁਤ ਕੰਮ ਸਵਾਰਿਆ।
ਜੀ।
ਸ਼ਰਾਰਤ ਅਸੀਂ ਕੀਤੀ ਨਹੀਂ ਕਿਸੇ ਦਿਨ। ਇਹਨਾਂ ਨੇ ਇੱਕ ਮੇਰੀ ਨੂੰਹ ਨੂੰ ਲਵਾਇਆ ਨੌਕਰੀ ਤੇ, ਤੇ ਫਿਰ ਮੇਰੇ ਭਰਾ ਦਾ ਆਪਰੇਸ਼ਨ ਵੀ ਇਹਨਾਂ ਦੇ ਸਹਿਯੋਗ ਨਾਲ ਹੀ ਹੋਇਆ।
ਮਤਲਬ ਯਾਰੀ ਇਹਨਾਂ ਨੇ ਨਿਭਾਈ ਆ।
ਇਹਨਾਂ ਨੇ ਜੀ ਪੂਰੀ ਯਾਰੀ ਨਿਭਾਈ ਆ, ਯਾਨੀ ਕਿ ਸਾਡਾ ਤੀਹ ਪੈਂਤੀ ਸਾਲ ਤੋਂ ਲੈ ਕੇ।
ਹਾਂ, ਹੁਣ ਦੀ ਯਾਰੀ ਤੇ ਪਹਿਲਾਂ ਦੀ ਯਾਰੀ 'ਚ ਫਰਕ ਆ।
ਹੁਣ ਦੀ ਤਾਂ ਯਾਰੀ ਹੈ ਹੀ ਕਿਸੇ ਨਾਲ ਨਹੀਂ ਜੀ। ਇਹ ਤਾਂ ਸਾਡੀ ਪੁਰਾਣੀ ਯਾਰੀ ਹੈ ਜਿਹੜੀ ਉਹ ਨਿਭਦੀ ਆਉਂਦੀ ਹੈ। ਹੁਣ ਤਾਂ ਸਭ ਮਤਲਬੀ ਯਾਰੀਆਂ ਰਹਿ ਗਈਆਂ। ਲੇਕਿਨ ਮੇਰਾ ਇੱਕ- ਮੈਨੂੰ ਕਿਸੇ ਤੱਕ ਮਤਲਬ ਆ ਤਾਂ ਮੈਂ ਉਹਦੇ ਤੱਕ ਚਲਿਆ ਜਾਣਾ, ਤਾਂ ਨਹੀਂ ਜਾਂਦਾ। ਜੇ ਉਹਨੂੰ ਆ ਤਾਂ ਮੇਰੇ ਕੋਲ ਆਉਂਦਾ, ਨਹੀਂ ਤਾਂ ਨਹੀਂ ਆਉਂਦਾ।
ਹਾਂ, ਯਾਰੀ ਤਾਂ ਆ ਤੁਸੀਂ ਵੀ ਇਹਨਾਂ ਦੇ ਮਿੱਤਰ ਹੋ?
ਇਹ ਵੀ ਮਿੱਤਰ ਆ ਜੀ ਮੇਰੇ।
ਮਿੱਤਰ ਕੀ, ਮੈਂ ਤਾਂ ਇਹਨਾਂ ਦੇ ਪੂਰੇ ਸ- ਨੇੜੇ ਦੇ ਪੂਰੇ ਸੀ।
ਜੀ।
ਅਸੀਂ ਤਾਂ ਚਾਲੀ ਸਾਲ ਤੋਂ ਲਾ ਕੇ ਇੱਕ ਗੋਦ ਦੇ ਵਿੱਚ ਚੱਕ ਕੇ ਕਰਤਾ ਸੀ ਆਸੇ ਪਰ ਭਰਾਵਾਂ ਨਾਲੋਂ ਵੱਧ, ਤੇ ਅੱਜ ਤੱਕ ਵੀ ਮੇਰੇ ਦੁੱਖਾਂ ਦਾ ਸਾਂਝੀ ਮੇਰੇ ਨਾਲ ਕੰਧੇ 'ਚ ਕੰਧਾ ਸਹਿੰਦਾ ਚੱਲਦਾ।
ਤਾਂ ਇਹ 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 ਯਾਰੀ ਹੁੰਦੀ ਆ, ਇਹ ਪੁਰਾਣੇ ਬਜ਼ੁਰਗਾਂ ਦੀ ਯਾਰੀ ਬੋਲਦੀ ਆ।